ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਜਿਹੜੀ ਪ੍ਰੀਖਿਆ ਇੱਕ ਦਸੰਬਰ ਨੂੰ ਕੰਡਕਟ ਕਰਵਾਈ ਗਈ ਸੀ, ਪੀਐਸਟੈਟ ਪ੍ਰੀਖਿਆ ਦੀ ਮੈਂ ਗੱਲ ਕਰ ਰਿਹਾ ਕਿ ਜਿਨ੍ਹਾਂ ਸਾਥੀਆਂ ਨੇ ਉਹ ਪੇਪਰ ਪਾਸ ਕਰ ਲਿਆ ਐਂਡ ਉਹਨਾਂ ਦੇ ਜਿਹੜੇ ਸਰਟੀਫਿਕੇਟ ਹੈਗੇ ਆ ਜੀ, ਕਿਵੇਂ ਪ੍ਰਾਪਤ ਹੋਣਗੇ, ਕਿੱਥੋਂ ਪ੍ਰਾਪਤ ਹੋਣਗੇ। ਜਿਹੜੇ ਅਦਰ ਸਟੇਟ ਦੇ ਕੈਂਡੀਡੇਟਸ ਨੇ, ਜਿਵੇਂ ਕਿ ਹਰਿਆਣਾ, ਰਾਜਸਥਾਨ, ਜਿਹੜੀਆਂ ਨਾਲ ਦੀਆਂ ਸਟੇਟਾਂ ਦੇ ਜਿਹੜੇ ਵਿਦਿਆਰਥੀ ਸੀਗੇ, ਜਿਨ੍ਹਾਂ ਨੇ ਫਾਰਮ ਭਰਿਆ ਸੀ, ਪੇਪਰ ਵੀ ਕਲੀਅਰ ਕਰ ਲਿਆ, ਉਹਨਾਂ ਸਾਥੀਆਂ ਨੂੰ ਇਹ ਸਰਟੀਫਿਕੇਟ ਕਿੱਥੋਂ ਪ੍ਰਾਪਤ ਹੋਊਗਾ? ਜੇਕਰ ਡਿਜੀ ਲਾਕਰ ਦੇ ਵਿੱਚੋਂ ਪੀਐਸਟੈਟ ਦਾ ਸਰਟੀਫਿਕੇਟ ਤੁਹਾਨੂੰ ਪ੍ਰਾਪਤ ਹੁੰਦਾ ਆ, ਕੀ ਉਹ ਸਰਟੀਫਿਕੇਟ ਵੈਲਿਡ ਹੋਊਗਾ? ਕਿਉਂਕਿ ਕੁਝ ਸਾਥੀ ਸੋਚਦੇ ਨੇ ਕਿ ਆਪਾਂ ਉਹੀ ਸਰਟੀਫਿਕੇਟ ਪ੍ਰਾਪਤ ਕਰਕੇ ਰੱਖ ਲੈਂਦੇ ਹਾਂ, ਸਾਨੂੰ ਡਾਈਟਸ ਦੇ ਵਿੱਚ ਜਾਣਾ ਹੀ ਨਾ ਪਵੇ ਜਿੱਥੋਂ ਇਹ ਸਰਟੀਫਿਕੇਟ ਮਿਲਣਾ ਆ। ਓਰੀਜਨਲ ਕਾਪੀ ਦੀ ਮੈਂ ਗੱਲ ਕਰ ਰਿਹਾ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰ ਰਹੇ ਹਾਂ ਪੀਐਸਟੈਟ ਸਰਟੀਫਿਕੇਟ ਦੀ। ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਪ੍ਰੀਖਿਆ ਕੰਡਕਟ ਕਰਵਾਈ ਗਈ ਐਂਡ ਕੁਝ ਦਿਨ ਪਹਿਲਾਂ ਹੀ ਇਹਦਾ ਨਤੀਜਾ ਵੀ ਘੋਸ਼ਿਤ ਕੀਤਾ ਗਿਆ। ਕਾਫੀ ਸਾਰੇ ਸਾਥੀਆਂ ਦਾ ਜਿਹੜਾ ਪੇਪਰ ਹੈਗਾ ਜੀ, ਚੰਗੇ ਨੰਬਰਾਂ ਨਾਲ ਕਲੀਅਰ ਵੀ ਹੋ ਗਿਆ। ਉਹਨਾਂ ਸਾਰੇ ਸਾਥੀਆਂ ਨੂੰ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਵਧਾਈਆਂ ਹੋਣ। ਐਂਡ ਗੱਲ ਕਰ ਰਹੇ ਹਾਂ ਕਿ ਪੀਐਸਟੈਟ ਦੇ ਜਿਹੜੇ ਸਰਟੀਫਿਕੇਟ ਹੈਗੇ ਆ ਜੀ, ਇਹਨਾਂ ਨੂੰ ਆਉਣ ਦੇ ਵਿੱਚ ਕੁਝ ਸਮਾਂ ਲੱਗ ਜਾਂਦਾ ਹੁੰਦਾ ਆ, ਬਟ ਤੁਹਾਨੂੰ ਫਿਕਰ ਕਰਨ ਦੀ, ਪਰਵਾਹ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਦੋਂ ਤੁਹਾਡੀ ਭਰਤੀ ਆਉਣੀ ਹੈ ਜਾਂ ਫਿਰ ਜਦੋਂ ਵੀ ਨੋਟੀਫਿਕੇਸ਼ਨ ਆਊਗਾ, ਭਰਤੀ ਵਾਲੇ ਨੋਟੀਫਿਕੇਸ਼ਨ ਦੀ ਮੈਂ ਗੱਲ ਕਰ ਰਿਹਾ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਤੁਹਾਡਾ ਸਰਟੀਫਿਕੇਟ ਹੈਗਾ ਜੀ, ਤੁਹਾਨੂੰ ਡਿਸਟ੍ਰੀਬਿਊਟ ਕਰ ਦਿੱਤਾ ਜਾਊਗਾ। ਪੀਐਸਟੈਟ ਦਾ ਸਰਟੀਫਿਕੇਟ ਤੁਹਾਡੇ ਘਰੇ ਪੋਸਟ ਨਹੀਂ ਕੀਤਾ ਜਾਂਦਾ। ਜਿਹੜੀ ਤੁਹਾਡੀ ਜ਼ਿਲ੍ਹੇ ਦੀ ਡਾਈਟ ਹੁੰਦੀ ਹੈ, ਡਾਈਟ ਦੇ ਵਿੱਚ ਈਟੀਟੀ ਦਾ ਕੋਰਸ ਕਰਵਾਇਆ ਜਾਂਦਾ ਆ। ਡਾਈਟ ਇੱਕ ਸਰਕਾਰੀ ਸੰਸਥਾ ਹੁੰਦੀ ਹੈ ਜਿੱਥੇ ਈਟੀਟੀ ਦਾ ਕੋਰਸ ਕਰਵਾਇਆ ਜਾਂਦਾ। ਉੱਥੋਂ ਹੀ ਤੁਹਾਨੂੰ ਪੀਐਸਟੈਟ ਦੇ ਸਰਟੀਫਿਕੇਟ ਪ੍ਰਾਪਤ ਹੁੰਦੇ ਨੇ। ਜਿਹੜੇ ਹੁੰਦੇ ਨੇ ਅਦਰ ਸਟੇਟ ਵਾਲੇ ਕੈਂਡੀਡੇਟ, ਉਹਨਾਂ ਨੂੰ ਪੀਐਸਟੈਟ ਦੇ ਸਰਟੀਫਿਕੇਟ ਰੋਪੜ ਡਾਈਟ ਤੋਂ ਮਿਲਣਗੇ। ਬਟ ਫਿਰ ਵੀ ਇਹ ਗੱਲਾਂ ਮੈਂ ਲਾਸਟ ਤੇ ਕਲੀਅਰ ਕਰ ਦਊਂਗਾ ਜਦੋਂ ਪੀਐਸਟੈਟ ਦੇ ਸਰਟੀਫਿਕੇਟ ਆਉਣਗੇ, ਕਿਉਂਕਿ ਮੇਰੇ ਦੁਆਰਾ ਸਭ ਤੋਂ ਪਹਿਲਾਂ ਨੋਟੀਫਾਈ ਕਰਕੇ ਦੱਸ ਦਿੱਤਾ ਜਾਂਦਾ ਆ ਕਿ ਪੀਐਸਟੈਟ ਦੇ ਸਰਟੀਫਿਕੇਟ ਇੰਨੇ ਟਾਈਮ ਦੇ ਵਿੱਚ ਡਾਈਟਸ ਵਿੱਚ ਭੇਜ ਦਿੱਤੇ ਜਾਣਗੇ ਜਾਂ ਫਿਰ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟਸ ਦੀ ਜ਼ਰੂਰਤ ਪੈਣੀ ਆ ਜੇਕਰ ਤੁਸੀਂ ਪੀਐਸਟੈਟ ਦਾ ਸਰਟੀਫਿਕੇਟ ਲੈਣ ਜਾਂਦੇ ਹੋ। ਤੁਹਾਡੀ ਬੀਐਡ ਦੀ ਜਿਹੜੀ ਡਿਗਰੀ ਹੈਗੀ ਹੈ ਜਾਂ ਫਿਰ ਲਾਸਟ ਸਮੈਸਟਰ ਦੀ ਫੋਟੋਕਾਪੀ, ਆਧਾਰ ਕਾਰਡ ਵੀ ਮੰਗ ਸਕਦੇ ਆ, ਫੋਟੋ ਵੀ ਮੰਗ ਸਕਦੇ ਆ। ਬਾਕੀ ਵੱਖਰੀਆਂ ਵੱਖਰੀਆਂ ਡਾਈਟਾਂ ਦਾ ਆਪਣਾ ਵੱਖਰਾ ਵੱਖਰਾ ਹਿਸਾਬ ਹੁੰਦਾ ਆ। ਕਈ ਸਿਰਫ ਰੋਲ ਨੰਬਰ ਨਾਲ ਹੀ ਤੁਹਾਡਾ ਪੀਐਸਟੈਟ ਦਾ ਸਰਟੀਫਿਕੇਟ ਤੁਹਾਨੂੰ ਦੇ ਦੇਣਗੇ। ਬਾਕੀ ਕੋਸ਼ਿਸ਼ ਕਰਿਓ ਪੀਐਸਟੈਟ ਦਾ ਜਿਹੜਾ ਰੋਲ ਨੰਬਰ ਹੈਗਾ ਜੀ, ਉਹਨੂੰ ਜ਼ਰੂਰ ਸਾਂਭ ਕੇ ਰੱਖਿਆ ਜਾਵੇ। ਬਾਕੀ ਦੇ ਜਿਹੜੇ ਡਾਕੂਮੈਂਟਸ ਹੁੰਦੇ ਨੇ, ਮੈਂ ਤਾਂ ਸਮਝਦਾ ਹਾਂ ਸਾਰਿਆਂ ਕੋਲ ਅਵੇਲੇਬਲ ਹੁੰਦੇ ਹੀ ਨੇ। ਹੁਣ ਗੱਲ ਆਉਂਦੀ ਹੈ ਕਿ ਸਰ, ਮੈਂ ਡਾਈਟ ਦੇ ਵਿੱਚ ਸਰਟੀਫਿਕੇਟ ਜੇਕਰ ਨਹੀਂ ਲੈਣ ਜਾਣਾ, ਸਿਰਫ ਡਿਜੀ ਲੋਕਰ ਵਾਲਾ ਸਰਟੀਫਿਕੇਟ ਹੀ ਚਲਾਉਣਾ ਹੋਵੇ ਤਾਂ ਕੀ ਇਹ ਚੱਲ ਸਕਦਾ ਆ? ਚਲਾਉਣ ਨੂੰ ਚਲਾ ਸਕਦੇ ਹੋ, ਬਟ ਜਦੋਂ ਤੱਕ ਸਰਕਾਰ ਆਪ ਹੀ ਤੁਹਾਨੂੰ ਫਿਜ਼ੀਕਲ ਫਾਰਮੈਟ ਵਾਲਾ ਸਰਟੀਫਿਕੇਟ ਪ੍ਰੋਵਾਈਡ ਕਰਵਾ ਰਹੀ ਹੈ, ਉਦੋਂ ਤੱਕ ਤੁਹਾਨੂੰ ਓਰੀਜਨਲ ਸਰਟੀਫਿਕੇਟ ਲੈ ਕੇ ਆਉਣਾ ਪੈਣਾ ਆ ਐਂਡ ਸਕਰੂਟਨੀ ਟਾਈਮ ਤੁਹਾਨੂੰ ਸ਼ੋਅ ਵੀ ਕਰਨਾ ਪਊਗਾ। ਜਿਵੇਂ ਸੀਟੈਟ ਦੀ ਐਗਜ਼ਾਮਪਲ ਲੈ ਲੈਂਦੇ ਆ।
CTET ਦਾ ਜਿਹੜਾ ਆਨਲਾਈਨ ਸਰਟੀਫਿਕੇਟ ਜਨਰੇਟ ਹੁੰਦਾ ਆ, DigiLocker ਦੇ ਵਿੱਚ ਤੁਸੀਂ ਉਹਨੂੰ ਡਾਊਨਲੋਡ ਕਰ ਲੈਂਦੇ ਹੋ, ਤਾਂ ਉਹ ਸਰਟੀਫਿਕੇਟ ਵੈਲਿਡ ਹੁੰਦਾ ਆ। ਬਟ ਸੀਟੈਟ ਪਹਿਲਾਂ, ਕਾਫੀ ਟਾਈਮ ਪਹਿਲਾਂ ਦੀ ਮੈਂ ਗੱਲ ਕਰ ਰਿਹਾ ਕਿ ਪਹਿਲਾਂ ਉਹਨਾਂ ਵੱਲੋਂ ਬਾਈ ਪੋਸਟ ਫਿਜ਼ੀਕਲ ਸਰਟੀਫਿਕੇਟ ਭੇਜੇ ਜਾਂਦੇ ਸੀ, ਬਟ ਹੁਣ ਉਹਨਾਂ ਵੱਲੋਂ ਇਹ ਕੰਮ ਨਹੀਂ ਕੀਤਾ ਜਾਂਦਾ। ਸੋ ਇਸ ਕਰਕੇ ਕਹਿ ਸਕਦੇ ਹਾਂ ਸੌਫਟ ਕਾਪੀ ਵੈਲਿਡ ਹੁੰਦੀ ਹੈ। ਬਟ ਆਪਣੇ PSTET ਦੇ ਕੇਸ ਵਿੱਚ DigiLocker ਵਾਲਾ ਸਰਟੀਫਿਕੇਟ ਚਲਾਇਆ ਜਾ ਸਕਦਾ ਆ, ਪਰ ਜਦੋਂ ਤੱਕ ਓਰੀਜਨਲ ਕਾਪੀ ਮਿਲ ਰਹੀ ਹੈ ਡਾਈਟਸ ਦੇ ਵਿੱਚੋਂ, ਉਦੋਂ ਤੱਕ ਤੁਹਾਨੂੰ ਰਿਸੀਵ ਕਰਨਾ ਪੈਣਾ ਆ ਜਿਹੜੀ ਓਰੀਜਨਲ ਕਾਪੀ ਹੋਊਗੀ PSTET certificate ਦੀ। ਬਾਕੀ ਟਾਈਮ ਟੂ ਟਾਈਮ ਆਪਣੇ ਇਸ ਚੈਨਲ ਤੇ ਇਸ ਰਿਗਾਰਡਿੰਗ ਜਾਣਕਾਰੀ ਦਿੱਤੀ ਜਾਂਦੀ ਹੈ। ਟੈਲੀਗ੍ਰਾਮ ਚੈਨਲ ਵੀ ਹੈਗਾ ਆ, ਜਿੱਥੇ ਆਪਾਂ ਛੋਟੀ ਮੋਟੀ ਜਾਣਕਾਰੀ ਟੀਚਿੰਗ ਐਗਜ਼ਾਮ ਨਾਲ ਸੰਬੰਧਿਤ ਸ਼ੇਅਰ ਕਰ ਦਿੰਨੇ ਆ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਬੈਲ ਆਈਕਨ ਵੀ ਪ੍ਰੈਸ ਕਰ ਲਿਓ। ਮੈਨੂੰ ਦਿਓ ਇਜਾਜ਼ਤ। Thank you so much for watching. God bless you all.